ਆਹ ਲੰਕਾ ਨੂੰ ਦੇਖ ਕੇ, ਕੋਠੀ ਨੂੰ ਦੇਖ ਕੇ ਇੱਕ ਗੱਲ ਦੀ ਮਨ ਚ ਆਉਂਦੀ ਆ, ਯਾਰ ਇਹ ਕੀ ਆ, ਇਹ ਕੀ ਵਿੱਢਿਆ ਵਾ, ਕਿਸੇ ਦੇ ਸਮਝ 'ਚ ਨਹੀਂ ਆਉਂਦਾ। ਹਰੇਕ ਬੰਦਾ ਇੱਕ ਗੱਲ ਹੀ ਕਹਿੰਦਾ, ਬੱਲੇ ਬਾਈ ਬੱਲੇ, ਗਰਦ ਕੱਢੀ ਪਈ ਆ। ਅੱਜ ਮੇਰੇ ਪਿੰਡ ਦੇ ਲਾਗੇ ਗੁਰੂਸਰ ਦੇ ਵਿੱਚ ਇੰਨੀ ਗਰਦ ਕੱਢੀ ਪਈ ਆ ਕਿ ਲੰਕਾ ਅੱਗੇ ਕੱਲੀ ਰਾਵਣ ਕੋਲੇ ਸੀ ਤੇ ਟੌਪ ਦੀ ਲੰਕਾ ਤਿਆਰ ਕੀਤੀ ਪਈ ਆ। ਮਾੜਾ ਜਿਹਾ ਕੈਮਰੇ ਵਾਲੇ ਦਿਖਾਈ ਲੰਕਾ ਇਹਨਾਂ ਨੂੰ। ਦੇਖੋ ਇਹਦੀ ਉਚਾਈ ਇੰਨੀ ਆ, 200 ਫੁੱਟ ਇਹਦੀ ਉਚਾਈ ਹੈ। ਜੇ ਤਾਂ ਨੂੰ ਆਪਾਂ ਮੂੰਹ ਕਰਕੇ ਇਹ ਲੰਕਾ ਨੂੰ ਆਪਾਂ ਵੇਖ ਗਏ ਨਾ, ਇਹ ਜਿਹੜਾ ਰੀੜ੍ਹ ਦੀ ਹੱਡੀ ਤੇ ਧੌਣ ਵਾਲੇ ਮਣਕੇ ਤੇ ਪੂਰਾ ਦਾਬ ਆਉਂਦੀ ਆ ਰੀੜ੍ਹ ਦੀ ਹੱਡੀ ਤੇ, ਇੰਨੀ ਤਾਂ ਉਚਾਈ ਆ, ਬਹੁਤ ਉਚਾਈ ਆ, ਪੂਰੀ ਗਰਦ ਕੱਢੀ ਪਈ ਆ।
ਬਹੁਤ ਚਾਈ ਹੈ ਜੀ।
ਨੇੜੇ ਤੇੜੇ ਦੇ ਵਿੱਚ ਇਹ ਲੰਕਾ ਇਹਦੇ ਨਾਲੋਂ ਹੈ ਹੀ ਨਹੀਂ। ਅੱਜ ਤੁਹਾਨੂੰ ਮਿਸਤਰੀ ਨਾਲ ਮਿਲਾਉਣੇ ਆ। ਮਿਸਤਰੀ ਸਾਹਿਬ ਵੀ ਆ ਜਾਓ ਤੁਸੀਂ, ਉੱਚੀ ਬੋਲ ਕੇ ਦੱਸੋ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਰਘਵੀਰ ਸਿੰਘ ਹੈ ਜੀ, ਪਿੰਡ ਆ
ਰਘਵੀਰ ਸਿੰਘ ਮਿਸਤਰੀ ਦਾ ਨਾਂ ਜੀ। ਕਿਹੜਾ ਪਿੰਡ ਹੈ ਜੀ?
ਪਿੰਡ ਆਕਲੀ ਆ ਜੀ।
ਪਿੰਡ ਆਕਲੀਆ।
ਹਾਂਜੀ।
ਤੁਸੀਂ ਇਕੱਲੇ ਮਿਸਤਰੀ ਨੇ ਇਹ ਜਿਹੜੀ ਲੰਕਾ ਦੀਂਦੀ ਆ, ਅੱਖਾਂ 'ਚ ਵੱਜਦੀ ਆ, ਤੁਸੀਂ ਇਕੱਲਿਆਂ ਨੇ ਤਿਆਰ ਕੀਤੀ ਹੈ ਜਾਂ ਤੁਸੀਂ ਦੋ ਮਿਸਤਰੀ ਆ ਜੀ?
ਹਾਂਜੀ। ਹਾਂਜੀ। ਅਸੀਂ ਦੋ ਭਾਈ ਆ ਜੀ ਇਕੱਠੇ ਇਕੱਠੇ ਕੰਮ ਕਰਦੇ ਆ ਜੀ।
ਠੀਕ ਹੈ ਜੀ। ਵੀਰ ਜੀ, ਕੋਈ ਗਰਮੀ ਗੁਰਮੀ ਦੇ ਵਿੱਚ ਜਦੋਂ ਇਹ ਕੋਠੀ ਪਾਉਣੇ ਆ ਤੇ ਤੁਹਾਨੂੰ ਐ ਨਹੀਂ ਲੱਗਦਾ ਬਈ ਯਾਰ ਇੰਨਾ ਔਖਾ ਕੰਮ ਆ ਇਹ?
ਨਹੀਂ ਨਹੀਂ ਨਹੀਂ, ਕੋਈ ਕੰਮ ਨਹੀਂ ਔਖਾ ਲੱਗਦਾ ਜੀ ਸਾਨੂੰ।
ਤੇ ਜਿੱਦਾਂ ਇਹ ਆਪਾਂ ਦੇਖਿਆ ਜਾਵੇ ਬਈ ਇਹ ਕਰੋੜਾਂ ਦਾ ਪ੍ਰੋਸੈਸ ਆ ਜਾਂ ਅਰਬ ਕਰੋੜਾਂ ਦਾ ਪ੍ਰੋਸੈਸ ਆ, ਵੀ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਜਾ ਕੇ ਖਤਮ ਹੋਣਾ ਜੀ ਇਹ?
ਇਹ ਜੀ ਕਰੋੜਾਂ ਤੋਂ ਹੀ ਸ਼ੁਰੂ ਹੋਇਆ ਜੀ, ਕਰੋੜਾਂ ਤੇ ਜਾ ਕੇ ਮੁੱਕਣਾ ਜੀ।
ਠੀਕ ਹੈ, ਇਹ ਕਰੋੜਾਂ ਤੋਂ ਕੰਮ ਸ਼ੁਰੂ ਹੋਇਆ ਤੇ ਕਰੋੜਾਂ ਤੇ ਜਾ ਕੇ ਖਤਮ ਹੋਣਾ।
ਹਾਂਜੀ।
ਅਸੀਂ ਇਹ ਕੋਠੀ ਦੇ ਵਿੱਚ ਚੜ੍ਹ ਕੇ ਦੇਖ ਕੇ ਆਏ ਆ ਜੀ, ਸਾਡਾ ਸਾਹ ਹਜੇ ਸੈੱਟ ਨਹੀਂ ਆਇਆ। ਇਹਨਾਂ ਦੇ ਕੋਈ ਘਰ ਦੇ ਜਿਹੜੇ ਬਜ਼ੁਰਗ ਬੰਦੇ ਆ, ਜੋ ਕੋਈ ਚੜ੍ਹਨਗੇ ਮਿਸਤਰੀ ਸਾਹਿਬ, ਇਹ ਕਿਵੇਂ ਚੜ੍ਹਿਆ ਜਾਊ, ਇਹਦੇ ਵਿੱਚ ਕੀ ਸਹੂਲਤਾਂ ਆ?
ਹਾਂਜੀ ਹਾਂਜੀ। ਇਹਦੇ ਵਿੱਚ ਹੀ ਦੋ ਤਿੰਨ ਆਪਸ਼ਨ ਆ ਜੀ।
ਦੋ ਤਿੰਨ ਆਪਸ਼ਨਾਂ। ਹਾਂਜੀ,
ਹਾਂਜੀ। ਇੱਕ ਤਾਂ ਜੀ ਹੈਗਾ ਲਿਫਟ ਦਾ ਆਪਸ਼ਨ ਜੀ।
ਇੱਕ ਇਹ ਨੇ ਵੀ ਲੈਫਟ ਦਾ ਆਪਸ਼ਨ ਆ ਇਹਦੇ ਵਿੱਚ ਚੜ੍ਹਨ ਨੂੰ।
ਤੇ ਇੱਕ ਸਲਿਮ ਰੈਂਪ ਆ ਜੀ, ਦੋ ਮੰਜ਼ਿਲ ਤੀਕਰ ਜਾਂਦੇ ਜੀ।
ਅੱਛਾ, ਸਲੈਮ ਰੈਂਪ, ਉਹ ਢਾਲ ਵਾਲਾ ਚੜ੍ਹਨ ਵਾਲਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ। ਵੀ ਮਤਲਬ ਸਲਿਮ ਵੀਲ ਵੀਲ ਚੇਅਰ ਲਾ ਕੇ ਚੜਾ ਲਾ ਵੀ ਮਤਲਬ ਸਲਿਮ, ਹਾਂ ਉਹ ਹੈ ਜੀ।
ਹਾਂ, ਵੀਲ ਚੇਅਰ ਲਾ ਕੇ ਸਲੈਮ ਰੈਂਪ ਹੈ, ਠੀਕ ਹੈ ਜੀ। ਤੀਜੀ ਆਪਸ਼ਨ ਕੀ ਹੈ ਜੀ?
ਤੀਜੀ ਆਪਸ਼ਨ ਆ ਜੀ ਇੱਕ ਪੌੜੀਆਂ ਦੀ ਹੈ।
ਠੀਕ ਹੈ, ਤੀਜੀ ਆਪਸ਼ਨ ਹੈਗੀ ਆ ਪੌੜੀਆਂ ਜੀ।
ਹਾਂਜੀ।
ਤੇ ਮਿਸਤਰੀ ਸਾਹਿਬ ਵੀ ਜੇ ਆਪਾਂ ਦੇਖ ਗਏ ਇਹਦੇ ਦਰਵਾਜ਼ੇ ਗਿਣਤੀ ਦੇ, ਸਾਨੂੰ ਤਾਂ ਐਂ ਲੱਗਦਾ ਜਿਵੇਂ 100 200 ਦਰਵਾਜ਼ੇ ਹੋਵੇ। ਇਹਦੇ ਕਿੰਨੇ ਦਰਵਾਜ਼ੇ ਆ ਕੋਠੀ ਦੇ?
ਇਹ ਹੈਗੇ ਆ ਜੀ, ਇਹਦੇ ਸੱਠ ਪੈਂਹਠ ਹੈਗੇ ਆ ਜੀ ਦਰਵਾਜ਼ੇ।
60 65 ਦਰਵਾਜ਼ੇ ਆ ਤੇ ਆਮ ਬੰਦੇ ਨੂੰ ਦਰਵਾਜ਼ੇ ਲਾਉਣੇ ਔਖੇ ਹੋਏ ਨੇ ਵੀ 60 65 ਦਰਵਾਜ਼ੇ ਆ।
ਹਾਂਜੀ। ਹਾਂਜੀ।
ਮਤਲਬ ਵੀ ਜਿਹੜਾ ਇਹਦੇ ਵਿੱਚ ਕੰਮ ਹੋਊਗਾ, ਜਿਵੇਂ ਲੱਕੜ ਦਾ ਕੰਮ ਹੋ ਗਿਆ, ਬਿਜਲੀ ਦਾ ਕੰਮ ਹੋ ਗਿਆ ਤੇ ਆਹ ਦਰਵਾਜ਼ੇ ਲਾਉਣ ਦਾ ਕੰਮ ਹੋ ਗਿਆ, ਵੀ ਇਹ ਕਿੰਨੇ ਕੁ ਪੈਸਿਆਂ ਦੇ ਵਿੱਚ ਚੱਲੂਗਾ?
ਹਾਂਜੀ। ਹਾਂਜੀ। ਇਹ ਲੱਖਾਂ ਦੇ ਹਿਸਾਬ ਨਾਲ ਹੀ ਆ ਜੀ।
ਲੱਖਾਂ ਰੁਪਈਆਂ ਦੇ ਵਿੱਚ ਹੀ ਬਿਜਲੀ ਦਾ ਕੰਮ ਹੋਣਾ। ਇਹ ਕਹਿੰਦਾ ਵੀ ਲੱਖਾਂ ਰੁਪਈਆਂ ਦੇ ਵਿੱਚ ਹੀ ਦਰਵਾਜ਼ਿਆਂ ਦਾ ਕੰਮ ਹੋਣਾ, ਲੱਖਾਂ ਰੁਪਈਆਂ ਦੇ ਵਿੱਚ ਹੀ ਪਲੰਬਰ ਦਾ ਕੰਮ ਹੋਣਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੈਂ ਸੋਚਦਾ ਵੀ ਜਿਵੇਂ ਹੁਣ ਅਸੀਂ ਚੜ੍ਹ ਕੇ ਆਏ ਆ, ਸਾਡੀਆਂ ਤਾਂ ਲੱਤਾਂ ਦੁਖਣ ਲੱਗ ਗਈਆਂ, ਵੀ ਜਦੋਂ ਇਹ ਘਰ ਦੇ ਬੰਦੇ ਆ, ਕੋਈ ਬਜ਼ੁਰਗ ਹੋਊ, ਬੁੜਾ ਹੋਊਗਾ, ਤੇ ਇਹਦੇ ਵਿੱਚ ਚੜ੍ਹਨਗੇ ਕਿਵੇਂ, ਕੀ ਪ੍ਰਬੰਧ ਕੋਈ?
ਇਹਦੇ ਵਿੱਚ ਬਈ ਦੋ ਤਿੰਨ ਆਪਸ਼ਨ ਰੱਖੇ ਹੋਏ ਆ। ਇੱਕ ਤਾਂ ਆਪਣੇ ਰੱਖੇ ਹੋਇਆ ਪੌੜੀਆਂ ਦਾ, ਇੱਕ ਤਾਂ ਆਪਣਾ ਰੱਖਿਆ ਪੌੜੀਆਂ ਦਾ ਆਪਸ਼ਨ, ਤੇ ਇੱਕ ਆਪਣਾ ਰੱਖਿਆ ਲਿਫਟ ਦਾ।
ਮੈਡਮ ਉੱਚੀ ਬੋਲ ਕੇ ਦੱਸ ਦਿਓ ਜੀ। ਠੀਕ ਹੈ, ਪੌੜੀਆਂ ਦਾ।
ਲੈਫਟ ਕਿੱਧਰ ਆ ਜੀ?
ਹਾਂਜੀ, ਲਿਫਟ ਆਪਣਾ ਇੱਧਰ ਆਪਸ਼ਨ ਰੱਖਿਆ ਜੀ, ਇਧਰ ਆਪਣਾ ਬਣਾਇਆ ਹੋਇਆ ਪਹਿਲਾਂ ਪੁਰਾਣਾ ਘਰ ਹੈ ਜੀ।
ਲੈਫਟ ਕਿੱਧਰ ਹੈ ਜੀ?
ਥੱਲੇ ਮਤਲਬ ਬੇਸਮੈਂਟ ਦੇ ਵਿੱਚ ਇਹ ਕਮਰਿਆਂ ਦੀ ਛੱਤ ਚੱਕ ਕੇ ਤੇ ਲੈਂਟਰ ਪਾਉਣਾ ਹੈਗਾ।
ਠੀਕ ਹੈ ਜੀ। ਠੀਕ।
ਬੇਸਮੈਂਟ ਆ ਜੀ ਥੱਲੇ।
ਹਾਂਜੀ ਹਾਂ।
ਥੱਲੇ ਬੇਸਮੈਂਟ ਹੈ।
ਇਹ ਬੇਸਮੈਂਟ ਹਾਂਜੀ ਬੇਸਮੈਂਟ ਦੇ ਮਗਰ ਨਾ ਪਹਿਲਾਂ ਪੁਰਾਣੇ ਕਮਰੇ ਸੀਗੇ।
ਠੀਕ। ਠੀਕ ਹੈ।
ਉਹਦੇ ਲੈਂਟਰ ਪਾ ਕੇ ਹੁਣ ਆਹ ਜਿਹੜੀ ਆਪਸ਼ਨ ਹੈ ਇਹ ਲਿਫਟ ਦੀ ਹੈ।
ਠੀਕ ਹੈ ਜੀ।
ਇਹ ਅਸਲ ਵਿੱਚ ਲਿਫਟ ਚੜਾਈ ਗਈ ਹੈ ਵੀ ਕੋਈ ਬੁੜਾ ਬੰਦਾ ਵੀ ਚੜ ਸਕਦਾ।
ਹਾਂਜੀ। ਹਾਂਜੀ ਹਾਂ। ਇੱਕ ਇਧਰਲੀ ਸਾਈਡੋਂ ਆਪਣੇ ਆਹ ਸਲੈਮਰ ਰੈਂਪ ਚੜ੍ਹਨੇ ਹੈਗੇ ਜਮਾ ਉਹ ਉੱਪਰਲੀ ਮੰਜ਼ਿਲ ਤੱਕ
ਤੇ ਪੂਰਾ ਤਗੜਾ ਕੰਮ ਕੀਤਾ ਹੋਇਆ ਵੀ ਉਹਦੀਆਂ ਟੌਪ ਦੀਆਂ ਤੁਸੀਂ ਕੋਠੀਆਂ ਪਾ ਰਹੇ ਆ।
ਹਾਂਜੀ ਹਾਂ ਪੂਰਾ ਹਾਂਜੀ ਹਾਂ।
ਤੇ ਨੀ- ਜਦੋਂ ਇਹ ਕੋਈ ਗਰਮੀ ਗੁਰਮੀ ਦੇ ਵਿੱਚ ਜਿਹੜੀ ਤੁਹਾਡੇ ਨਾਲ ਲੇਬਰ ਹੁੰਦੀ ਹੈ, ਕੋਈ ਇਹੋ ਜਿਹੀ ਕੋਠੀ ਲੇਬਰ ਨਹੀਂ ਭੱਜਦੀ ਭੁੱਜਦੀ ਸਾਡਾ।
ਨਹੀਂ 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 ਸਾਡੇ ਨਾਲ ਪੂਰੇ ਪੱਕੇ ਰੱਖੇ ਹੋਏ ਆ ਜੀ।
ਹਾਂ ਮਿਸਤਰੀ ਸਾਹਿਬ ਬਈ ਆਪਾਂ ਜਿਹੜੀ ਲੰਕਾ ਦੀ ਗੱਲ ਕੀਤੀ ਹੈ ਤਾਹਾਂ ਵਾਲੀ ਮੰਜ਼ਲ ਤੇ ਖੜੇ ਆ। ਇਹ 200 ਫੁੱਟ ਤਕਰੀਬਨ ਬਾਰਡਰ ਬਾਕਸ ਜਿੰਨੀ ਉੱਚੀ ਆ, ਪਿੰਡ ਦਾ ਨਜ਼ਾਰਾ ਦੀ ਨਾ ਸਾਰਾ ਦਿਖਾ ਸਾਰਾ ਇਹਨਾਂ ਨੂੰ। ਮਿਸਤਰੀ ਸਾਹਿਬ ਬਈ ਜੇ ਤਾਂ ਚੜਨ ਦੀ ਖਾਤਰ ਆਪਾਂ ਪੌੜੀਆਂ ਚੜ੍ਹ ਕੇ ਆਏ ਆ ਤੇ ਪੌੜੀਆਂ ਦੇ ਜਿਹੜੇ ਠੱਡੇ ਬਣੇ ਹੁੰਦੇ ਆ, ਕਿੰਨੇ ਹੋਣਗੇ ਤਕਰੀਬਨ?
ਇਹ ਹੋਣਗੇ ਜੀ ਮੈਨੂੰ ਪਤਾ ਜੀ 150 ਦੇ ਨੇੜੇ ਤੇੜੇ ਆ ਜੀ।
ਅੱਛਾ ਵੀ ਤਾਂ ਜਦੋਂ ਆਪਾਂ ਪੌੜੀਆਂ ਚੜ੍ਹਦੇ ਆ ਤੇ ਪੌੜੀਆਂ ਦੇ ਠੱਡੇ ਆਏ ਕਹਿੰਦੇ ਵੀ 150 200 ਦੇ ਤਕਰੀਬਨ ਅੰਦਰ ਆ। ਹੁਣ ਆਪਾਂ ਅੰਦਰੋਂ ਦਿਖਾ ਦੇਂਗੇ ਮਿਸਤਰੀ ਸਾਹਿਬ ਮਾੜਾ ਜਿਹਾ ਦੱਸ ਦਿਓ ਵੀ ਕਿੱਧਰ ਨੂੰ ਜਾਣਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ।
ਹਾਂਜੀ। ਹਾਂਜੀ ਆਹ ਤਾਂ ਆਪਸ਼ਨ ਹੈਗਾ ਉੱਪਰ ਜਾਣ ਨੂੰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਤੋਂ ਆ ਗਏ ਜਮਾ ਆਹ ਥੱਲੇ ਹੈਗਾ ਇਹ ਜਮਾ ਥੱਲੇ ਦੀ ਮੰਜ਼ਿਲ ਹੈ ਬੇਸਮੈਂਟ ਇਦੂ ਹਜੇ ਥੱਲੇ ਪਈ ਹੈਗੀ।
ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਜੇ ਮਿਸਤਰੀ ਸਾਡੇ ਨਾਲ ਨਾ ਹੋਵੇ, ਸਾਨੂੰ ਐ ਨਹੀਂ ਪਤਾ ਲੱਗਦਾ ਵੀ ਅਸੀਂ ਕਿੱਧਰ ਜਾਣਾ, ਕੀ ਇੰਨੇ ਮੋੜ ਘੋੜ ਪਾਏ ਵੇ ਆ ਘਰ ਦੇ ਵਿੱਚ। ਕਿੰਨੇ ਥਾਂ ਦੇ ਵਿੱਚ ਕੋਠੀ ਪਈ ਹੈ ਤੇ ਕਿੰਨੇ ਸਮੇਂ ਦੇ ਵਿੱਚ ਤੁਸੀਂ ਤਿਆਰ ਕਰਤੀ ਇਹ?
ਇਹ ਜੀ 80 ਫੁੱਟ ਚ ਦਾ ਲੰਬਾਈ ਚ ਹੈ ਜੀ ਇਹ।
80 ਫੁੱਟ ਲੰਬਾਈ ਚ ਆ ਜੀ।
ਹਾਂਜੀ ਹਾਂ ਤੇ 70 ਫੁੱਟ ਚ।
ਠੀਕ ਹੈ ਜੀ। 70 ਫੁੱਟ ਚੌੜੀ। ਵੀ ਕਿੰਨੇ ਟਾਈਮ ਦੇ ਵਿੱਚ ਤੁਸੀਂ ਇਹ ਤਿਆਰ ਕਰ ਦਿੱਤੀ ਜੀ ਮਹਿਲਖਾਨਾ?
ਇਹ ਸਾਨੂੰ ਤਾਂ ਜੀ ਲੱਗ ਗਿਆ ਇਹਦੇ ਡੇਢ ਸਾਲ ਜੀ।
ਡੇਢ ਸਾਲ ਦੇ ਵਿੱਚ।
ਹਾਂ ਤੇ ਇਹਦੇ ਵਿੱਚ ਅਸੀਂ ਦੋ ਤਿੰਨ ਕੋਠੀਆਂ ਹੋਰ ਸਾਈਡ ਤੇ ਪਾ ਤੀਆਂ ਜੀ।
ਇਹ ਕਹਿੰਦੇ ਵੀ ਡੇਢ ਸਾਲ ਦੇ ਵਿੱਚ ਦੇ ਵਿੱਚ ਆਸੇ-ਪਾਸੇ ਹੋਰ ਕੋਈ ਜਿਹੜੀ ਕੋਠੀ ਆਈ ਆ ਉਹ ਵੀ ਅਸੀਂ ਪਾਈ ਆ ਤੇ ਡੇਢ ਸਾਲ ਦੇ ਵਿੱਚ ਇਹ ਅਸੀਂ ਕੋਠੀ ਤਿਆਰ ਕੀਤੀ ਆ। ਤੇ ਜਿਹੜੇ ਇਹਦੇ ਵਿੱਚ ਮੈਨੂੰ ਬੇਸਮੈਂਟ ਬੇਸਮੈਂਟ ਵੀ ਪਾਈ ਹੋਈ ਹੈ ਜੀ।
ਹਾਂਜੀ ਹਾਂਜੀ ਬੇਸਮੈਂਟ ਵੀ ਪਾਈ ਹੈ।
ਬਹੁਤ ਇਹ ਕਹਿੰਦੇ ਵੀ ਤਕੜਾ ਕੰਮ ਸਰਗਾ ਸੁਰਗਾ ਦਾ ਫਿਰ ਆਮ ਹੀ ਸਿੱਟਿਆ ਹੋਊਗਾ ਇਹ।
ਆਮ ਹੀ ਜੀ ਹਾਂ।
ਬਹੁਤ ਹੀ ਤਕੜਾ ਕੰਮ ਕੀਤਾ ਹੋਇਆ ਵਾ ਜੀ ਇਹ, ਜਿਹੜਾ ਤੁਹਾਨੂੰ ਮਗਰ ਦਿਖ ਰਿਹਾ ਇਹਨੂੰ ਭਾਵੇਂ ਕੋਠੀ ਕਹਿ ਲਓ ਭਾਵੇਂ ਮਹਿਲ ਕਹਿ ਲਓ, ਪਰ ਅਸੀਂ ਤੈਨੂੰ ਲੰਕਾ ਹੀ ਕਹਾਂਗੇ। ਇੱਕ ਗੱਲ ਹੋਰ ਹੈ ਜੀ, ਵਿਆਹ ਵਿਊ ਹੋਵੇ ਸਾਰੇ ਬੇਸਮੈਂਟ ਦੇ ਵਿੱਚ ਹੀ 10000 ਬੰਦਾ ਪੈ ਜੂ, ਇਸ ਦਾ ਐਡਾ ਤਕੜਾ ਕੰਮ ਕੀਤਾ ਵਾ। ਬੇਸਮੈਂਟ ਦਿਖਾ ਮੁੰਡਿਆਂ ਨੂੰ ਸਾਰਿਆਂ ਨੂੰ, ਹਜ਼ਾਰ ਬੰਦਾ ਤਾਂ ਬੇਸਮੈਂਟ ਦੀ ਵੜ ਜੂ ਇੱਥੇ।